ਮੰਨਿਆ ਜਾਂਦਾ ਹੈ, ਜੇਕਰ ਟਾਈਮ ਦੇ ਅਨੁਸਾਰ ਚੌਪਹਿਰਾ ਸਾਹਿਬ ਦੀ ਬਾਣੀ ਘਰੇ ਜਾਂ ਗੁਰੂ ਸਾਹਿਬ ਦੇ ਸਨਮੁਖ ਹੋ ਬੈਠ ਕੇ ਪੜ੍ਹੀ ਜਾਵੇ ਤਾਂ ਮਨ ਦੀਆਂ ਇੱਛਾ ਪੂਰੀਆਂ ਹੁੰਦੀਆਂ ਹਨ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੌਪਹਿਰਾ ਸਾਹਿਬ ਦੀਆਂ ਬਾਣੀਆਂ ਬਾਰੇ ਗੱਲ ਕਰਾਂਗੇ। ਚੌਪਹਿਰਾ ਸਾਹਿਬ ਸ਼ਹੀਦਾਂ ਦੀ ਧਰਤੀ ਬਾਬਾ ਦੀਪ ਸਿੰਘ ਸ਼ਹੀਦ ਅੰਮ੍ਰਿਤਸਰ ਸਾਹਿਬ ਵਿਖੇ ਸ਼ੁਰੂ ਕੀਤਾ ਗਿਆ। ਚੌਪਹਿਰਾ ਸਾਹਿਬ ਵਿੱਚ ਕਿੰਨੀਆਂ ਬਾਣੀਆਂ ਨੇ, ਇਹਨਾਂ ਟਾਈਮ ਟੇਬਲ ਕੀ ਹੈ, ਕੀ ਆਪਾਂ ਘਰੇ ਵੀ ਚੌਪਹਿਰਾ ਸਾਹਿਬ ਦੀਆਂ ਬਾਣੀਆਂ ਪੜ੍ਹ ਸਕਦੇ ਹਾਂ? ਇਹਦਾ ਜਵਾਬ ਹੈ ਹਾਂ, ਆਪਾਂ ਘਰੇ ਵੀ ਕਰ ਸਕਦੇ ਹਾਂ। ਬਹੁਤ ਸੰਗਤਾਂ, ਲੱਖਾਂ ਦੀਆਂ ਸੰਗਤਾਂ ਵਿੱਚ ਬਾਬਾ ਦੀਪ ਸਿੰਘ ਸ਼ਹੀਦਾਂ ਸਿੰਘਾਂ ਦੀ ਧਰਤੀ ਤੇ ਜਾ ਕੇ ਚੌਪਹਿਰਾ ਸਾਹਿਬ ਦਾ ਪਾਠ ਕਰਦੀਆਂ ਹਨ। 12 ਵਜੇ ਤੋਂ ਸ਼ੁਰੂ ਹੋ ਕੇ 4 ਵਜੇ ਤੱਕ ਚੌਪਹਿਰਾ ਸਾਹਿਬ ਦਾ ਜੋ ਟਾਈਮ ਹੁੰਦਾ ਹੈ, 12 ਵਜੇ ਤੋਂ ਲੈ ਕੇ 1:30 ਵਜੇ ਤੱਕ ਪੰਜ ਜਪਜੀ ਸਾਹਿਬ ਦੇ ਪਾਠ ਕਰਨੇ ਹੁੰਦੇ ਹਨ ਤੇ ਦੋ ਚੌਪਈ ਸਾਹਿਬ ਦੇ। ਇਹ 1.5 ਘੰਟੇ ਦਾ ਸਮਾਂ ਹੈ, ਜਿਸ ਵਿੱਚ ਪੰਜ ਜਪਜੀ ਸਾਹਿਬ ਜੀ ਦੇ ਪਾਠ ਕਰਨੇ ਹੁੰਦੇ ਆ ਤੇ ਦੋ ਚੌਪਈ ਸਾਹਿਬ ਦੇ। ਇਸ ਤੋਂ ਬਾਅਦ 1:30 ਤੋਂ 2 ਵਜੇ ਦਾ ਜੋ ਅੱਧੇ ਘੰਟੇ ਦਾ ਸਮਾਂ ਹੈ, ਇਸ ਵਿੱਚ ਸਿਮਰਨ ਕਰ ਸਕਦੇ ਹਾਂ। ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਨਾ ਹੁੰਦਾ ਹੈ। ਜੇ ਕਿਸੇ ਨੇ ਜਲ ਛਕਣਾ, ਜਲ ਛਕ ਸਕਦੇ ਹਾਂ, ਯਾਨੀ ਕਿ ਉੱਠ ਕੇ ਤੁਸੀਂ ਕਈ ਵਾਰੀ ਲੰਮਾ ਸਮਾਂ ਨਹੀਂ ਬੈਠਾ ਜਾਂਦਾ, ਥੋੜ੍ਹਾ ਉੱਠ ਕੇ ਫਿਰ ਬੈਠ ਸਕਦੇ ਹਾਂ। ਇਹ ਅੱਧੇ ਘੰਟੇ ਦਾ ਸਮਾਂ ਹੁੰਦਾ ਹੈ। 2 ਤੋਂ 4 ਜੋ 2 ਘੰਟੇ ਦਾ ਸਮਾਂ ਹੁੰਦਾ ਹੈ, ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੁੰਦਾ ਹੈ। ਇਸ ਵਿੱਚ ਸੁਖਮਨੀ ਸਾਹਿਬ ਦਾ ਸੰਪੂਰਨ ਪਾਠ ਕਰਨਾ ਹੁੰਦਾ ਹੈ। ਇਸ ਤੋਂ ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰਕੇ ਸਮਾਪਤੀ ਕੀਤੀ ਜਾਂਦੀ ਹੈ। ਹੁਣ ਮੈਂ ਤੁਹਾਨੂੰ ਇਹ ਗੁਰਬਾਣੀਆਂ ਦੱਸ ਦਿੱਤੀਆਂ, ਇਸ ਵਿੱਚ ਕਿਹੜੀਆਂ ਗੁਰਬਾਣੀਆਂ ਨੇ। ਇਹ ਜੋ ਬਾਣੀਆਂ ਨੇ, ਆਪਾਂ ਘਰੇ ਵੀ ਬੈਠ ਕੇ ਪਾਠ ਕਰ ਸਕਦੇ ਹਾਂ। ਕੇਸ਼ੀ ਇਸ਼ਨਾਨ ਕਰਕੇ ਸਾਫ਼ ਸੁਥਰੀ ਜਗ੍ਹਾ ਹੋਣੀ ਚਾਹੀਦੀ ਹੈ। ਉਸ ਜਗ੍ਹਾ ਇਸ ਦਾ ਮਰਿਆਦਾ ਜੋ ਹੈ ਚੌਪਹਿਰਾ ਸਾਹਿਬ ਦੀ, ਆਪਾਂ ਦੇਗ ਬਣਾ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਇਸ ਬਾਣੀਆਂ ਨੂੰ ਆਰੰਭ ਕਰ ਸਕਦੇ ਹਾਂ। ਤੇ ਜੋ ਟਾਈਮ ਹੈ, ਟਾਈਮ ਦੇ ਅਨੁਸਾਰ ਮੰਨਿਆ ਜਾਂਦਾ ਹੈ, ਜੇਕਰ ਟਾਈਮ ਦੇ ਅਨੁਸਾਰ ਚੌਪਹਿਰਾ ਸਾਹਿਬ ਦੀ ਬਾਣੀ ਘਰੇ ਜਾਂ ਗੁਰੂ ਸਾਹਿਬ ਦੇ ਸਨਮੁਖ ਹੋ ਬੈਠ ਕੇ ਪੜ੍ਹੀ ਜਾਵੇ ਤਾਂ ਮਨ ਦੀਆਂ ਇੱਛਾ ਪੂਰੀਆਂ ਹੁੰਦੀਆਂ ਹਨ। ਪਰਮਾਤਮਾ ਆਪ ਵਿਚਰਦਾ ਹੈ ਇਸ ਬਾਣੀ ਨੂੰ ਜਦੋਂ ਪੜ੍ਹਦੇ ਹਨ। ਇਹ ਚੌਪਹਿਰਾ ਸਾਹਿਬ ਕਰਨ ਵਾਲੀਆਂ ਸੰਗਤਾਂ ਦੇ ਮੂੰਹੋਂ ਬਹੁਤ ਵਾਰੀ ਇਹ ਗੱਲਾਂ ਸੁਣੀਆਂ ਨੇ, ਉਹਨਾਂ ਦੀਆਂ ਮਨੋਕਾਮਨਾ, ਭਾਵਨਾ ਪੂਰੀਆਂ ਹੁੰਦੀਆਂ ਨੇ। ਇਹ ਗੁਰਬਾਣੀ ਤੁਸੀਂ ਘਰੇ ਬੈਠ ਕੇ ਜਾਂ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਵੀ ਪੜ੍ਹ ਸਕਦੇ ਹਾਂ।